ਮਾਹੀਆ ਵੇ ਇੱਕ ਜੁਗਤ ਬਣਾਈਏ, ਸੌ ਦੇ ਕਿਉਂ ਨਾ ਲੱਖ ਬਣਾਈਏ। ਸੁਣ ਮਾਹੀਆ ਵੇ ਇੱਕ ਜੁਗਤ ਬਣਾਈਏ, ਸੌ ਦੇ ਕਿਉਂ ਨਾ ਲੱਖ ਕਮਾਈਏ। ਕੁਝ ਨੀ ਪੱਲੇ ਪੈਂਦਾ, ਹੈ ਕੁਝ ਨੀ ਪੱਲੇ ਪੈਂਦਾ, ਕੰਮ ਕਰਦਾ ਬੰਦਾ ਵੇ, ਬੰਦਾ ਵੇ। ਬਾਬਾ ਰਾਮਦੇਵ ਦੇ ਵਾਂਗੂ ਤੂੰ ਕੋਈ ਕਰ ਲਾ ਧੰਦਾ ਵੇ, ਹਾਏ ਰਾਮਦੇਵ ਦੇ ਵਾਂਗੂ ਮਾਹੀਆ ਕਰ ਲਾ ਧੰਦਾ ਵੇ, ਹਾਏ ਮਾਹੀਆ ਕਰ ਲਾ ਧੰਦਾ ਵੇ। ਨੀ ਤੂੰ ਸਿਆਣੀ ਲੱਗਦੀ ਸ਼ਕਲੋਂ, ਕੰਮ ਲੈ ਲਿਆ ਕਰ ਨੀ ਅਕਲੋਂ। ਨੀ ਤੂੰ ਸਿਆਣੀ ਲੱਗਦੀ ਸ਼ਕਲੋਂ, ਕੰਮ ਲੈ ਲਿਆ ਕਰ ਨੀ ਅਕਲੋਂ। ਆ ਜ਼ਖਮ ਹਰਾ ਨਾ ਕਰਵਾ ਲਈਂ, ਆ ਜ਼ਖਮ ਹਰਾ ਨਾ ਕਰਵਾ ਲਈਂ ਤੂੰ ਆਪਣੀ ਠੋਡੀ ਦਾ, ਠੋਡੀ ਦਾ। ਨੀ ਬਾਬਾ ਰਾਮਦੇਵ ਦੇ ਸਿਰ ਤੇ ਹੱਥ ਹੈ ਸੁਣਿਆ ਮੋਦੀ ਦਾ। ਰਾਮਦੇਵ ਦੇ ਸਿਰ ਤੇ ਹੱਥ ਹੈ ਸੁਣਿਆ ਮੋਦੀ ਦਾ, ਕਮਲੀਏ ਹੱਥ ਸੁਣਿਆ ਮੋਦੀ ਦਾ। ਹਾਏ ਬੱਲੇ ਬੱਲੇ ਹੋ ਗਈ ਵੇਖ ਲਾ ਕੱਲੀ ਜੋਗਾ ਤੋਂ, ਨਿਜਾਤ ਕਈਆਂ ਨੇ ਪਾ ਲਈ ਹੈ ਵੇ ਸੁਣਿਆ ਰੋਗਾਂ ਤੋਂ। ਨਿਜਾਤ ਕਈਆਂ ਨੇ ਪਾ ਲਈ ਹੈ ਵੇ ਸੁਣਿਆ ਰੋਗਾਂ ਤੋਂ। ਹਿੰਗ ਲੱਗੇ ਨਾ ਫਟਕੜੀ, ਹਾਏ ਹਿੰਗ ਲੱਗੇ ਨਾ ਫਟਕੜੀ, ਨਾ ਕੰਮ ਦਾ ਮੰਦਾ ਵੇ, ਮੰਦਾ ਵੇ। ਬਾਬਾ ਰਾਮਦੇਵ ਦੇ ਵਾਂਗੂ ਤੂੰ ਕੋਈ ਕਰ ਲਾ ਧੰਦਾ ਵੇ, ਹਾਏ ਰਾਮਦੇਵ ਦੇ ਵਾਂਗੂ ਮਾਹੀਆ ਕਰ ਲਾ ਧੰਦਾ ਵੇ। ਆ ਪੱਲੇ ਜਿਹੜੀ ਪੂੰਜੀ, ਆ ਵੀ ਨਾ ਕਿਤੇ ਲਵਾ ਦੀਂ, ਹਾਏ ਨੀ ਰੋਟੀ ਖਾਂਦਿਆਂ ਦੇ ਨਾ ਠੂਠਾ ਹੱਥ ਵੜਾ ਦੀਂ, ਹਾਏ ਨੀ ਰੋਟੀ ਖਾਂਦਿਆਂ ਦੇ ਨਾ ਠੂਠਾ ਹੱਥ ਵੜਾ ਦੀਂ। ਹੱਥ ਕਿਸੇ ਦੇ ਨਹੀਂ ਆਇਆ, ਕਦੇ ਹੱਥ ਕਿਸੇ ਦੇ ਨਹੀਂ ਆਇਆ, ਆ ਤਾਰਾ ਬੋਧੀ ਦਾ, ਬੋਧੀ ਦਾ। ਨੀ ਬਾਬਾ ਰਾਮਦੇਵ ਦੇ ਸਿਰ ਤੇ ਹੱਥ ਹੈ ਸੁਣਿਆ ਮੋਦੀ ਦਾ। ਰਾਮਦੇਵ ਦੇ ਸਿਰ ਤੇ ਹੱਥ ਹੈ ਸੁਣਿਆ ਮੋਦੀ ਦਾ। ਧੰਨਵਾਦ।